ਤੇ ਪਰ ਇੱਥੇ ਬਹਿ ਕੇ ਮੈਂ ਤੁਹਾਡੇ ਦਰਦ ਨੂੰ ਸਮਝ ਸਕਦਾ। ਮੈਨੂੰ ਆਪਣਾ ਦਰਦ ਬਹੁਤ ਘੱਟ ਲੱਗਿਆ ਲੋਕਾਂ ਦੇ ਦਰਦ ਦੇ ਮੁਕਾਬਲੇ। ਤੇ ਮੈਂ ਅੱਜ ਹਸਪਤਾਲ ਦੇ ਵਿੱਚੋਂ ਇਹ ਵੀਡੀਓ ਬਣਾ ਰਿਹਾ ਕਿ ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਕੁਦਰਤ ਦੀ ਮਾਰ ਹੈ, ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੇ ਪੰਜਾਬ ਸਰਕਾਰ ਜਿਹੜੀ ਹੈ, ਤੁਹਾਡੀ ਚੁਣੀ ਹੋਈ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਹਰ ਮੌਕੇ ਤੇ, ਹਰ ਸੰਕਟ ਦੇ ਮੌਕੇ ਤੇ, ਦੁੱਖ ਦੀ ਘੜੀ 'ਚ ਤੁਹਾਡੇ ਨਾਲ ਖੜਾਂਗੇ। ਇਹ ਅਨਾਉਂਸਮੈਂਟਾਂ ਜਿਹੜੀਆਂ ਕੀਤੀਆਂ, ਇਹ ਤੇ ਜਲਦੀ ਅਸੀਂ ਜਿਹੜੇ ਬਾਕੀ ਤਾਂ ਫੈਸਲੇ ਹੋ ਜਾਣਗੇ, 20,000 ਰੁਪਏ ਵੀ ਛੇਤੀ ਮਿਲ ਜੂਗਾ, ਜਿਸ ਦੀ ਰੇਤ ਉਸ ਦਾ ਖੇਤ, ਇਹ ਵੀ ਲਾਗੂ ਹੋ ਗਿਆ ਫੈਸਲਾ। ਤੇ ਜਦੋਂ ਜਦੋਂ ਤੁਹਾਡੀਆਂ ਟਰਾਲੀਆਂ ਉੱਥੇ ਪਹੁੰਚਣ ਲੱਗ ਗਈਆਂ, ਤੁਸੀਂ ਚੱਕ ਲਓ ਰੇਤਾ, ਚੱਕ ਕੇ ਵੇਚਣਾ ਵੇਚ ਦਿਓ, ਜਦੋਂ ਮਰਜ਼ੀ ਲੈ ਜਾਓ। ਸੋ ਬਾਕੀ ਪਸ਼ੂ ਜਿਹੜਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਪਤਾ ਲੱਗ ਜੇ ਬਸ ਕੇਰਾਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ, ਉਹਦੇ 'ਚ ਤੁਹਾਡੇ ਨਾਲ ਖੜਾਂਗੇ। ਜਿੰਨਾ ਬਜਟ ਹੈ ਇੱਧਰੋਂ ਉੱਧਰੋਂ ਜਿੱਥੋਂ ਮਰਜ਼ੀ ਲੈ ਕੇ ਆਈਏ, ਪਰ ਇਸ ਜਿਹੜੇ ਜਿਹੜੇ ਇਲਾਕਿਆਂ 'ਚ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ 'ਚ ਅਸੀਂ ਪੰਜਾਬ ਸਰਕਾਰ ਵੱਲੋਂ ਤੁਹਾਡੇ ਹਮੇਸ਼ਾ ਨਾਲ ਖੜ੍ਹੇ ਹਾਂ। ਪਹਿਲਾਂ ਵੀ ਖੜ੍ਹੇ ਸੀ, ਲੋਕਾਂ 'ਚੋਂ ਨਿਕਲਿਆ, ਲੋਕਾਂ 'ਚ ਹੀ ਹਾਂ। ਮੈਂ ਵੀ ਬੰਦਾ ਹੀ ਹਾਂ, ਬਿਮਾਰੀ ਕਿਸੇ ਨੂੰ ਵੀ ਹੋ ਜਾਂਦੀ ਹੈ, ਤੁਸੀਂ ਵੀ ਬਿਮਾਰੀ ਤੋਂ ਬਚੇ ਰਹੋ, ਪਰਮਾਤਮਾ ਕਿਸੇ ਦੇ ਘਰੇ ਦੁੱਖ ਨਾ ਲੈ ਕੇ ਆਵੇ, ਇਹਦੇ ਵਾਸਤੇ ਹਮੇਸ਼ਾ ਤੁਹਾਡੇ ਨਾਲ ਖੜ੍ਹੇ। ਬਹੁਤ ਬਹੁਤ ਧੰਨਵਾਦ। ਤੇ ਪਰ ਇੱਥੇ ਬਹਿ ਕੇ ਮੈਂ ਤੁਹਾਡੇ ਦਰਦ ਨੂੰ ਸਮਝ ਸਕਦਾ। ਮੈਨੂੰ ਆਪਣਾ ਦਰਦ ਬਹੁਤ ਘੱਟ ਲੱਗਿਆ ਲੋਕਾਂ ਦੇ ਦਰਦ ਦੇ ਮੁਕਾਬਲੇ। ਤੇ ਮੈਂ ਅੱਜ ਹਸਪਤਾਲ ਦੇ ਵਿੱਚੋਂ ਇਹ ਵੀਡੀਓ ਬਣਾ ਰਿਹਾ ਕਿ ਤੁਸੀਂ ਫਿਕਰ ਨਾ ਕਰੋ, ਕੋਈ ਨਹੀਂ, ਕੁਦਰਤ ਦੀ ਮਾਰ ਹੈ, ਕੁਦਰਤ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਤੇ ਪੰਜਾਬ ਸਰਕਾਰ ਜਿਹੜੀ ਹੈ, ਤੁਹਾਡੀ ਚੁਣੀ ਹੋਈ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਹਰ ਮੌਕੇ ਤੇ, ਹਰ ਸੰਕਟ ਦੇ ਮੌਕੇ ਤੇ, ਦੁੱਖ ਦੀ ਘੜੀ 'ਚ ਤੁਹਾਡੇ ਨਾਲ ਖੜਾਂਗੇ। ਇਹ ਅਨਾਉਂਸਮੈਂਟਾਂ ਜਿਹੜੀਆਂ ਕੀਤੀਆਂ, ਇਹ ਤੇ ਜਲਦੀ ਅਸੀਂ ਜਿਹੜੇ ਬਾਕੀ ਤਾਂ ਫੈਸਲੇ ਹੋ ਜਾਣਗੇ, 20,000 ਰੁਪਏ ਵੀ ਛੇਤੀ ਮਿਲ ਜੂਗਾ, ਜਿਸ ਦੀ ਰੇਤ ਉਸ ਦਾ ਖੇਤ, ਇਹ ਵੀ ਲਾਗੂ ਹੋ ਗਿਆ ਫੈਸਲਾ। ਤੇ ਜਦੋਂ ਜਦੋਂ ਤੁਹਾਡੀਆਂ ਟਰਾਲੀਆਂ ਉੱਥੇ ਪਹੁੰਚਣ ਲੱਗ ਗਈਆਂ, ਤੁਸੀਂ ਚੱਕ ਲਓ ਰੇਤਾ, ਚੱਕ ਕੇ ਵੇਚਣਾ ਵੇਚ ਦਿਓ, ਜਦੋਂ ਮਰਜ਼ੀ ਲੈ ਜਾਓ। ਸੋ ਬਾਕੀ ਪਸ਼ੂ ਜਿਹੜਾ ਨੁਕਸਾਨ ਹੋਇਆ, ਉਹਦਾ ਮੁਆਵਜ਼ਾ ਪਤਾ ਲੱਗ ਜੇ ਬਸ ਕੇਰਾਂ ਘਰਾਂ ਦਾ ਕਿੰਨਾ ਨੁਕਸਾਨ ਹੋਇਆ, ਉਹਦੇ 'ਚ ਤੁਹਾਡੇ ਨਾਲ ਖੜਾਂਗੇ। ਜਿੰਨਾ ਬਜਟ ਹੈ ਇੱਧਰੋਂ ਉੱਧਰੋਂ ਜਿੱਥੋਂ ਮਰਜ਼ੀ ਲੈ ਕੇ ਆਈਏ, ਪਰ ਇਸ ਜਿਹੜੇ ਜਿਹੜੇ ਇਲਾਕਿਆਂ 'ਚ ਵੀ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ 'ਚ ਅਸੀਂ ਪੰਜਾਬ ਸਰਕਾਰ ਵੱਲੋਂ ਤੁਹਾਡੇ ਹਮੇਸ਼ਾ ਨਾਲ ਖੜ੍ਹੇ ਹਾਂ। ਪਹਿਲਾਂ ਵੀ ਖੜ੍ਹੇ ਸੀ, ਲੋਕਾਂ 'ਚੋਂ ਨਿਕਲਿਆ, ਲੋਕਾਂ 'ਚ ਹੀ ਹਾਂ। ਮੈਂ ਵੀ ਬੰਦਾ ਹੀ ਹਾਂ, ਬਿਮਾਰੀ ਕਿਸੇ ਨੂੰ ਵੀ ਹੋ ਜਾਂਦੀ ਹੈ। ਤੁਸੀਂ ਵੀ ਬਿਮਾਰੀ ਤੋਂ ਬਚੇ ਰਹੋ, ਪਰਮਾਤਮਾ ਕਿਸੇ ਦੇ ਘਰੇ ਦੁੱਖ ਨਾ ਲੈ ਕੇ ਆਵੇ, ਇਹਦੇ ਵਾਸਤੇ ਹਮੇਸ਼ਾ ਤੁਹਾਡੇ ਨਾਲ ਖੜ੍ਹੇ। ਬਹੁਤ ਬਹੁਤ ਧੰਨਵਾਦ।